ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਖਿਲਚੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਦੇ ਵਿੱਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਇਹ ਫਾਰਮ ਹੈ ਜੀ ਖਿਲਚੀਆਂ ਦੇ ਵਿੱਚ ਰਤਨਗੜ੍ਹ ਰੋਡ ਦੇ ਉੱਤੇ, ਤੇ ਵੀਰ ਜੀ ਹੁਣਾਂ ਦਾ ਦੁੱਧ ਦਾ ਕੰਮ ਆ ਜੀ, ਕੋਈ ਵਪਾਰ ਨਹੀਂ ਕਰਦੇ। ਤਾਂ ਅੱਜ ਵਿੱਚੋਂ ਦੋ ਤਿੰਨ ਪਸ਼ੂ ਸੇਲ ਕਰਨੇ ਆ, ਦੋ ਜਿਨ੍ਹਾਂ ਚੋਂ ਗੱਭਣਾਂ ਦਿਖਾਉਣੀਆਂ ਤੇ ਇੱਕ ਤੋਕੜ ਆ ਜੀ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ, ਕਿਰਪਾ ਜੀ।
ਐਡਰੈਸ ਦੱਸ ਦਈਏ ਜੀ ਆਪਣਾ।
ਭਾਈ, ਪਿੰਡ ਖਿਲਚੀਆਂ, ਜ਼ਿਲ੍ਹਾ ਅੰਮ੍ਰਿਤਸਰ ਤੇ ਰਤਨਗੜ੍ਹ ਰੋਡ ਦੇ ਉੱਪਰ ਆਪਣਾ ਫਾਰਮ ਹੈ ਜੀ।
ਠੀਕ ਹੈ ਜੀ।
ਹਾਂਜੀ।
ਦੁੱਧ ਦਾ ਹੀ ਕੰਮ ਆ ਜੀ ਆਪਣਾ?
ਬਿਲਕੁਲ ਦੁੱਧ ਦਾ ਜੀ।
ਕੋਈ ਵਪਾਰ ਨਹੀਂ ਕਰਦੇ?
ਨਹੀਂ ਨਹੀਂ, ਆਪਣੇ ਘਰ ਦੇ ਪਸ਼ੂ ਨੇ ਜੀ।
ਨਾਮ ਕੀ ਵੀਰ ਜੀ ਆਪਣਾ?
ਜੋਬਨਜੀਤ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
7681987397।
ਠੀਕ ਹੈ ਜੀ।
7681987397।
ਠੀਕ ਹੈ ਜੀ। ਤੇ ਤਿੰਨ ਪਸ਼ੂ ਸੇਲ ਕਰਨੇ ਆ?
ਜੀ ਵੀਰ ਜੀ।
ਦੋ ਵਹਿੜਾਂ ਗੱਭਣਾਂ ਵਾ?
ਬਿਲਕੁਲ ਜੀ।
ਠੀਕ ਆ। ਤੇ ਕਿਹੜੀ ਦਿਖਾਈਏ ਪਹਿਲਾਂ? ਜਰਸੀ ਦਿਖਾਈਏ? ਜਰਸੀ ਦਿਖਾ ਦਿੰਦੇ ਆ ਜੀ, ਜਰਸੀ ਤੋਰ ਦੋ। ਆ ਵੇਖੋ ਜੀ ਗੱਭਣ, ਵੀਰ ਨੇ ਡੇਟ ਲਿਖੀ ਆ। ਤੇ ਉਦਾਂ ਵੀ ਇਹ ਦਿਨ ਦੱਸ ਸਕਦੇ ਕਿੰਨਾ ਕੁ ਰਹਿੰਦੇ ਇਹਦੇ ਭਲਾ?
ਇਹਦੇ ਭਾਜੀ ਇਹ 28 ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
ਅੱਛਾ।
ਪਹਿਲੇ ਸੂਏ ਦਾ ਦੁੱਧ ਰਿਹਾ ਵਾ 15 ਕੁ ਲੀਟਰ।
15 ਕੁ ਲੀਟਰ।
ਹਾਂਜੀ।
ਠੀਕ ਹੈ ਜੀ।
ਇਹਦੇ ਗਾਂਹ ਜੈਕ ਦਾ ਹੁੰਦਾ, ਜਰਸੀ ਦਾ ਇੱਕ ਸੀਮਨ ਹੈ, ਉਹਦੇ ਨਾਲ ਗੱਭਣ ਏ।
ਠੀਕ ਆ।
ਨਾਰਮਲ ਲੱਗਾ, ਸੈਕਸਡ ਨਹੀਂ ਲੱਗਾ।
ਠੀਕ ਆ।
ਹਾਂਜੀ।
ਜੈਕ ਦਾ ਸੀਮਨ ਲੱਗਾ ਇਹਨੂੰ।
ਇਹਨਾਂ ਇਹ
ਠੀਕ ਹੈ। ਬਾਕੀ ਜਰਸੀ ਆ, ਬਹੁਤ ਸੋਹਣੀ ਆ ਜੀ, ਚੰਗੀ ਆ, ਥਣ ਬੜੇ ਸੋਹਣੇ ਲੱਗੇ ਆ ਜੀ। ਆਹ ਵੇਖੋ, ਕਰੋ ਚੈੱਕ। 28 ਤਰੀਕ ਨੂੰ ਦਿਨ ਪੂਰੇ ਹੁੰਦੇ ਐਸੇ ਮਹੀਨੇ ਦੀ ਨੂੰ?
ਇਸੇ ਮਹੀਨੇ ਦੇ ਜੀ।
ਠੀਕ ਹੈ ਜੀ। ਅੱਜ ਹੋ ਗਈ ਆ 15, 16 ਹੋ ਗਈ ਅੱਜ?
16 ਤਰੀਕ।
16 ਤਰੀਕ ਹੋ ਗਈ ਅੱਜ, ਹਨਾ? ਠੀਕ ਹੈ ਜੀ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਭਾਈ, ਆਪਾਂ ਤਿੰਨਾਂ ਦਾ ਮੁੱਲ ਕਰਾਂਗੇ ਵੀ 1.25 ਲੱਖ ਰੁਪਇਆ ਆਪਾਂ ਤਿੰਨਾਂ ਦਾ ਲੈਣਾ ਜੀ।
ਤਿੰਨਾਂ ਦਾ ਲੈਣਾ।
ਜੀ।
ਕੱਲੀ ਕੱਲੀ ਦਾ ਜੇ ਮੰਗਣਾ ਤੇ ਇਹਦਾ?
ਕੱਲੀ ਕੱਲੀ ਦਾ ਉਹ ਫੋਨ ਤੇ ਕਰ ਲਾਂਗੇ।
ਅੱਛਾ, ਉਹ ਫੋਨ ਤੇ ਕਰਾਂਗੇ। ਠੀਕ ਹੈ ਜੀ, 1.25 ਲੱਖ ਤਿੰਨਾਂ ਦਾ ਜੀ।
ਜੀ।
ਠੀਕ ਹੈ, ਬਾਕੀ ਐਸਟੀਮੇਟ ਲਾ ਲਿਓ ਵੀ ਕਿਹੜੀ ਕਿੰਨੇ ਦੀ ਆ, ਹਨਾ? ਤੇ ਆਹ ਜਿਹੜੀ ਆ?
ਇਹ ਭਾਜੀ, ਇਹ ਵੀ ਦੂਜੇ ਸੂਏ ਹੀ ਆ, ਇਹ ਵੀ ਆਪਣੇ ਘਰ ਦੀ ਹੀ ਆ।
ਠੀਕ ਆ।
ਇਹ ਪਿਛਲੀ ਵਾਰ ਸੂਈ ਸੀ ਗਰਮੀਆਂ ਵਿੱਚ।
ਹਾਂਜੀ।
ਇਹਦਾ 13 ਕਿਲੋ ਦੁੱਧ ਰਿਹਾ ਜੀ।
13 ਕਿਲੋ ਦੁੱਧ ਰਿਹਾ।
ਜੀ।
ਠੀਕ ਹੈ ਜੀ।
ਇਹ ਹੁਣ 44 32 ਤੋਂ ਗਾਂਹ ਗੱਭਣ ਏ ਜੀ।
ਠੀਕ ਆ।
44 32 ਦਾ ਜਰਮਨ ਦਾ ਬੁੱਲ।
ਜੀ।
ਤੇ ਨਾਰਮਲ ਤੋਂ, ਸੈਕਸਡ ਤੋਂ ਨਹੀਂ ਜੀ।
ਸੈਕਸਡ ਤੋਂ ਨਹੀਂ ਹੈ।
ਨਾਰਮਲ ਤੋਂ।
ਠੀਕ ਹੈ ਜੀ। ਤੇ ਇਹਦਾ ਸੂਣ ਚ ਸਮਾਂ ਕਿੰਨਾ ਕੁ ਆ ਜੀ?
ਇਹਦੇ 2 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
2 ਤਰੀਕ ਨੂੰ, ਅਗਲੇ ਮਹੀਨੇ ਦੀ 2 ਤਰੀਕ ਨੂੰ, ਹਨਾ?
ਠੀਕ ਹੈ ਜੀ।
ਉਦੋਂ ਦੇ ਹਾਂ।
ਤੋਰ ਦੋ ਮਾੜੀ ਜੀ ਇਹਨੂੰ। ਥਣਾਂ ਥੁਣਾਂ ਦੀਆਂ ਓਕੇ ਹੀ ਆ ਜੀ?
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਠੀਕ ਆ। ਬਾਕੀ ਜੇ ਕੱਲੀ ਕੱਲੀ ਦਾ ਥੋੜਾ ਜਿਹਾ ਐਸਟੀਮੇਟ ਦੇ ਦਿੰਦੇ ਵੀ ਆਹ ਇੰਨੇ ਕੁ ਦੀ ਆ, ਇੰਨੇ ਕੁ ਦੀ ਆ, ਉਦੋਂ ਫੇਰ ਗੱਲ ਹੋਰ ਹੋ ਜਾਣੀ ਸੀ। ਵੀ ਕਈ ਵਾਰਾਂ ਭੈਣ ਭਰਾ ਨੇ ਇੱਕ ਲੈਣੀ ਹੁੰਦੀ, ਕਈ ਵਾਰਾਂ ਤਿੰਨੇ ਇਕੱਠੀਆਂ ਨਹੀਂ ਲੈਣੀਆਂ।
ਓਕੇ, ਓਕੇ।
ਕੱਲੀ ਕੱਲੀ ਦਾ ਐਸਟੀਮੇਟ ਦੱਸ ਦਿਓ ਮਾੜਾ ਜਿਹਾ, ਤੇ ਜਰਸੀ ਦਾ ਦੱਸ ਦਿਓ ਕਿੰਨਾ ਕਰਨਾ ਪਹਿਲਾਂ।
ਇਹਦਾ ਭਾਈ ਮੁੱਲ ਕਰਦੇ ਆ 40,000।
40,000 ਜਰਸੀ ਦਾ।
ਜੀ।
ਤੇ ਦੂਜੀ ਦਾ, HF ਦਾ?
ਇਹਦਾ ਕਰਦੇ ਜੀ 50,000।
50,000, ਠੀਕ ਆ। ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ। ਤੇ ਜੇ ਤਿੰਨੇ ਕੋਈ ਇਕੱਠੀਆਂ ਲਊਗਾ 1.25 ਲੱਖ ਦੀਆਂ, ਹਨਾ?
ਤਿੰਨੇ ਜੇ ਕੋਈ ਇੱਕੇ ਲੈ ਕੇ ਜਾਂਦਾ ਵਾ ਤੇ ਫੇਰ ਆਪਾਂ 1.25 ਲੱਖ ਰੁਪਏ।
1.25 ਲੱਖ ਦੀਆਂ। ਤੇ ਉਹ ਵੀ ਦਿਖਾ ਦਿੰਨੇ ਆ ਆਪਾਂ, ਹਨਾ?
ਹਾਂਜੀ, ਬਿਲਕੁਲ ਜੀ, ਆਇਓ।
ਅੱਛਾ, ਇੱਕ ਆਹ ਵਾ, ਹਨਾ? ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਵੀਰ ਜੀ ਹੈਗਾ ਇਹ ਚੌਥਾ।
ਚੌਥਾ ਸੂਆ।
ਹਾਂਜੀ।
ਗਾਂ ਬਣੀ ਕਿ ਨਹੀਂ ਜੀ?
ਗਾਂ ਵੀਰ ਜੀ, ਇਹ ਚੈੱਕ ਪਾਸ ਨਹੀਂ ਹੈਗੀ, ਸੀਮਨ ਤੇ ਭਰਵਾਇਆ ਹੋਇਆ ਵਾ।
ਤੁਸੀਂ ਆਪ ਹੀ ਭਰਵਾਇਆ ਹੈ?
ਬਿਲਕੁਲ ਜੀ, 1.5 ਮਹੀਨਾ ਹੋ ਗਿਆ ਇਹਦੇ ਟੀਕਾ ਭਰੇ ਨੂੰ।
ਠੀਕ ਆ।
ਹਾਂਜੀ।
1.5 ਮਹੀਨਾ ਹੋ ਗਿਆ।
ਤੇ ਇਸ ਟਾਈਮ ਮੇਰਾ 13-14 ਕਿਲੋ ਦੁੱਧ ਹੈਗਾ ਵਾ, ਆਪਾਂ 12 ਕਿਲੋ ਜੋਕ ਕੇ ਦੇ ਦਾਂਗੇ ਜੀ।
ਠੀਕ ਹੈ, 13 ਤੋਂ 14 ਕਿਲੋ ਦੁੱਧ ਹੈਗਾ ਇਹਦੇ ਕੋਲ।
ਆਪਾਂ 12 ਕਿਲੋ ਦੋਨੋਂ ਟਾਈਮ ਦਾ ਕੰਡੇ ਤੇ ਜੋਕ ਕੇ ਦੇ ਦਾਂਗੇ।
ਠੀਕ, ਤੋਰ ਦੋ ਭਾਜੀ ਮਾੜੀ ਜਿਹੀ ਨੂੰ, ਤੋੜ ਦੋ। ਰੱਸੀ ਪਾਉਂਦੇ ਕਿੱਦਾਂ ਜੀ, ਕਿ ਮਸ਼ੀਨ ਤੇ ਲੱਗੀਆਂ ਸਾਰੀਆਂ ਹੀ?
ਨਹੀਂ ਭਾਈ, ਮਸ਼ੀਨ ਨਾਲ ਚੁਆਈ ਕਰੀਦੀ ਆ, ਹੱਥ ਨਾਲ ਵੀ ਕਰ ਲੈਂਦੀਆਂ ਵਾ। ਆਪਾਂ ਮਸ਼ੀਨ ਤੇ ਚੁਆਈ ਕਰੀਦੀ ਆ, ਖੁੱਲੇ ਰਹਿੰਦੇ ਆ ਨਾ।
ਰੱਸੀ ਪਾਉਣੀ ਪੈਂਦੀ ਉਦਾਂ ਥੋੜੀ ਬਹੁਤੀ ਕਿ ਨਹੀਂ ਲੱਤਾਂ ਨੂੰ?
ਚੁਆਈ ਕਰੀਦੀ ਉਦੋਂ ਫਿਰ ਇੱਥੇ ਮੜਿਆ ਜਿੱਦਾਂ ਰੱਸੀਆਂ ਲੱਗੀਆਂ ਵਾ।
ਠੀਕ ਆ।
ਉਦੋਂ ਮਾੜੀ ਬੰਨ੍ਹਣੀ ਹੁੰਦੀ ਆ।
ਆਹ ਵੇਖੋ ਜੀ, ਬਾਕੀ ਸੋਹਣੀ ਆ ਜੀ, ਕੱਦ ਕਾਠ ਪੂਰਾ ਵੱਡਾ ਵਾ, ਚੰਗੀ ਆ ਜੀ।
ਇਹਦੇ ਮਗਰ ਵੱਛੀ ਆ ਜੀ, ਪਰ ਆਪਾਂ ਵੱਛੀ ਨਹੀਂ ਨਾਲ ਦੇਣੀ।
ਠੀਕ ਹੈ ਜੀ।
ਹਾਂਜੀ, ਇਹ ਕੱਲੀ ਦਾ ਮੁੱਲ ਹੀ ਹੈ 40,000 ਰੁਪਏ।
40,000 ਰੁਪਈਏ ਦਾ ਹੈ। ਠੀਕ ਆ। ਬਾਕੀ ਜੇ ਤਿੰਨੇ ਇਕੱਠੀਆਂ ਲੈ ਲਈਆਂ ਕਿਸੇ ਨੇ ਤੇ ਮਿਲ ਜਾਣਗੀਆਂ ਤੁਹਾਨੂੰ 1,25,000 ਦੀਆਂ। ਤੇ ਕਰਨੀ ਭਾਜੀ ਕੋਈ ਗੱਲਬਾਤ ਹੋਰ ਜੀ?
ਬਸ ਵੀਰ ਜੀ, ਇਹੀ ਆ ਕਿ ਇਹ ਕੱਲੀ ਕੱਲੀ ਦਾ ਆਪਾਂ ਮੁੱਲ ਦੱਸਤਾ ਵਾ, ਤੇ ਜੇ ਕਿਸੇ ਨੇ ਇਕੱਠੀਆਂ ਲੈਣੀਆਂ ਤਾਂ 1.25 ਲੱਖ ਰੁਪਏ।
ਠੀਕ ਹੈ ਜੀ। ਹਾਂਜੀ। ਫੋਨ ਨੰਬਰ ਇੱਕ ਵਾਰ ਫੇਰ ਬੋਲ ਦਿਓ ਜੀ।
ਫੋਨ ਨੰਬਰ ਹੈਗਾ ਜੀ 7681987397, 7681987397।
ਠੀਕ ਹੈ ਜੀ, ਲਾ ਲਿਓ ਵੀਰ ਨੂੰ ਫੋਨ, ਕਰ ਦਿਓ ਵੀਡੀਓ ਸ਼ੇਅਰ। ਤੇ ਪਸ਼ੂ ਸਾਰੇ ਹੀ ਚੰਗੇ ਆ ਵੀਰ ਹੋਣਾਂ ਕੋਲ, ਤੇ ਬਾਕੀ ਤਿੰਨ ਵਿੱਚੋਂ ਸੇਲ ਕਰ ਦੇਣੇ ਆ, ਤੇ ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਓ। ਧੰਨਵਾਦ ਜੀ।